ਮੈਂ ਇਹਨਾਂ ਦੀ ਸੇਤ ਬਾਰੇ ਪਤਾ ਕਰਨਾ ਆ ਇਸ ਦੇ ਨਾਲੇ ਦੇਖੋ ਐਗਰੀਕਲਚਰ ਵਿੱਚ 프리 ਮੈਕਨੈਗੈਸੋਰਟੀ ਹੈ ਹੁਣ ਸੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ ਕੀ ਡਵਾਈਸ ਕੀ ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਸੀ ਤਾਂ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਅਸੀਂ ਮੁਨਾਫੇ ਵਾਲਾ ਪਾਕਿਸਤਾਨ ਬਣਾਉਣਾ ਹੈ ਐਂਡ ਆਈ ਕੈਨ ਅਕੁਇਰ ਦਾ ਨੋਲੇਜ ਦਾ ਮਤਲਬ ਹੈ ਖਜ਼ਾਨਾ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ ਸਰ ਸਰ ਜਾਮਾ ਸਿਆਸੀ ਸਿਆਸੀ ਜਿਹੜੀਆਂ ਨੇ ਕਿ ਸਿਆਸਤ ਦੇ ਤੌਰ ਤੇ ਮੁਲਾਕਾਤ ਨਹੀਂ ਕੋਈ ਸਿਆਸਤ ਨਹੀਂ ਸਾਡੇ ਦਾ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਅ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਆ ਮੇਰੇ ਮੈਸੇਜ ਵੀ ਆ ਵੀ ਉਹ ਰੋਣਾ ਚਾਹਦੇ ਨੇ ਮਿਲਣਾ ਚਾਹੁੰਦੇ ਨੇ ਵੈਲਕਮ ਇਨ ਥੀ ਟ੍ਰੇਡਿਸ਼ਨ ਸਾਰੇ ਆਉਂਦੇ ਜੰਮੇ ਦੇ ਸਾਰੇ ਪਾਰਟੀਆਂ ਦੇ ਲੀਡਰ ਮੇਰੇ ਕੋਲ ਆਉਂਦੇ ਨੇ ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋਈ ਵੀ ਕਰਨਾ ਕੋਈ ਲੋੜ ਕੋਈ ਕਰਨੀ ਸੀ ਪਰਵਾਹ ਨਹੀਂ ਬੈਠੇ ਇਹਨਾਂ ਦੇ ਫਾਦਰ ਵੇਲੇ ਦੀਆਂ ਗੱਲਾਂ ਉਹ ਚੁਰਾਉਂਦੇ ਰਹੇ ਇਹ ਤੋਂ ਮਤਲਬ ਜਦ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਜਿਵੇਂ ਕਿ ਉਹ ਵੀ ਆਪਣਾ ਪਾਰਟ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀ ਕਿ ਆਪੀ ਪੰਜਾਬ ਇੱਕ ਬਟੇ ਕ੍ਰਾਈਸਿਸ ਵੱਲ ਵਧ ਰਿਹਾ ਹੈ ਅੱਕਾ ਹੜ੍ਹ ਹੜ੍ਹ ਤੱਕ ਸੀ ਨਹੀਂ ਝਾੜ ਘਟ ਗਿਆ ਬਹੁਤ ਔਰ ਜੇ ਦੂਦਰ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਇਹ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਸਿਸ ਸੋਚੋ ਇਹਦੇ ਬਾਰੇ ਵਿੱਚ ਤੁਹਾਨੂੰ ਕਿਹਾ ਸੀ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਕਿ ਡਿਜੀਟਲ ਪਾਰਟੀ ਦੇ ਲਈ ਪੰਜਾਬ ਦੀ ਸੀਓ ਟੁੱਟ ਗਈ ਉਹਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ-ਕੁੱਠੇ ਕਰਦੇ ਹੋ ਬਾਕੀ ਤੋਂ ਬੈਤੋ ਅਜਿਹੇ ਲਈ ਦੋਨਸਰ ਸਤਿ ਸਿਵਿਸ਼ੇ ਨਾਲ ਤੁਸੀਂ ਵਿੱਚੋਂ ਆਸ ਕਰਿਆ ਆ ਰਹੇ ਹਾਂ ਮਸਲੀ ਮਸਲੇ ਨੂੰ ਲੈ ਕੇ